ਮੈਂ ਕੀਤੀ ਬੀਏ ਪਾਸ ਵੇ ਤੂੰ ਪੜਿਆ ਨਾ ਇੱਕ ਕਲਾਸ ਵੇ ਮੈਂ ਕੀਤੀ ਬੀਏ ਪਾਸ ਵੇ ਤੂੰ ਪੜਿਆ ਨਾ ਇੱਕ ਕਲਾਸ ਵੇ ਮੈਂ ਇਨਾਂ ਗੱਲਾਂ ਤੋਂ ਹੋਏ ਇਨਾਂ ਗੱਲਾਂ ਤੋਂ ਸੜੀ ਹੋਈਆਂ ਤੂੰ ਅਣ ਪੜ ਤੇ ਮੈਂ ਪੜੀ ਹੋਈਆਂ ਮੈਂ ਮੰਗਿਆ ਚੂੜਾ ਜਾਲੀ ਕੂੜਾ ਨਾਲੀ ਦਾ ਮੈਂ ਮੰਗਿਆ ਜੂੜਾ ਜਾਲੀ ਦਾ ਤੂੰ ਲਿਆਇਆ ਕੂੜਾ ਨਾਲੀ ਦਾ ਵੇ ਮੈਂ ਇਨਾਂ ਗੱਲਾਂ ਤੋਂ ਹੋਏ ਇਨਾਂ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ ਮੈਂ ਮੰਗਿਆ ਜੋੜਾ ਜੁੱਤੀਆਂ ਦਾ ਤੂੰ ਲਿਆਇਆ ਜੋੜਾ ਕੁੱਤੀਆਂ ਦਾ ਮੈਂ ਮੰਗਿਆ ਜੋੜਾ ਜੁੱਤੀਆਂ ਦਾ ਤੂੰ ਲਿਆਇਆ ਜੋੜਾ ਕੁੱਤੀਆਂ ਦਾ ਵੇ ਮੈਂ ਇਨ੍ਹਾਂ ਗੱਲਾਂ ਤੋਂ ਹੋਏ ਇਨ੍ਹਾਂ ਗੱਲਾਂ ਤੋਂ ਸੜੀ ਹੋਣੀਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ ਮੈਂ ਮੰਗਿਆ ਮੈਂ ਮੰਗਿਆ ਜੋੜਾ ਸੂਈਆਂ ਦਾ ਤੂੰ ਲਿਆਇਆ ਜੋੜਾ ਚੂਈਆਂ ਦਾ ਵੇ ਮੈਂ ਇੰਨਾਂ ਗੱਲਾਂ ਤੋਂ ਹੋਏ ਇੰਨਾਂ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ ਮੈਂ ਮੰਗਿਆ ਜੋੜਾ ਝਾਂਜਰ ਦਾ ਤੂੰ ਲਿਆਇਆ ਜੋੜਾ ਬਾਂਦਰ ਦਾ ਮੈਂ ਮੰਗਿਆ ਜੋੜਾ ਝਾਂਜਰ ਦਾ ਤੂੰ ਲਿਆ ਮੈਂ ਇਨਾਂ ਗੱਲਾਂ ਤੋਂ ਹੋਏ ਇਨਾਂ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ